ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਜਸਵੰਤ ਸਿੰਘ ਸਿੱਧੂ, ਪਿੰਡ ਰਮਦਿੱਤੇ ਵਾਲਾ, ਜ਼ਿਲ੍ਹਾ ਮਾਨਸਾ, ਚੜ੍ਹਦੇ ਪੰਜਾਬ ਤੋਂ ਸਵਾਗਤ ਕਰਦਾ ਹਾਂ ਤੁਹਾਡਾ ਆਪਣੇ ਚੈਨਲ WLAIT HADBITI ਉੱਪਰ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਾਡੇ ਸਤਿਕਾਰਯੋਗ ਵੱਡੇ ਬਾਈ ਜਗਦੀਪ ਸਿੰਘ ਜੀ ਤੁਹਾਡੇ ਨਾਲ ਆਪਣਾ ਐਕਸਪੀਰੀਅੰਸ ਸ਼ੇਅਰ ਕਰਨਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਉੱਪਰ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਬਾਈ ਜੀ ਆਪਣਾ ਨਾਮ ਦੱਸੋ ਤਾਂ ਆਪਾਂ ਕਿਹੜੀ ਸਿਟੀ ਬੈਠੇ ਹਾਂ?
ਭਾਜੀ ਮੇਰਾ ਨਾਮ ਹੈਗਾ ਜਗਦੀਪ ਸਿੰਘ ਜੀ। ਆਪਾਂ ਬੈਠੇ ਹਾਂ ਮਿਡਲੈਂਡ ਦੇ ਵਿੱਚ, ਕਵੈਂਟਰੀ ਸਿਟੀ ਦੇ ਵਿੱਚ।
ਇੰਡੀਆ ਤੋਂ ਬਾਈ ਜੀ ਆਪਾਂ ਕਿਹੜੀ ਜਗ੍ਹਾ ਤੋਂ ਬਿਲੋਂਗ ਕਰਦੇ ਹਾਂ?
ਆਪਣਾ ਹੈਗਾ ਜੀ ਨਵਾਂ ਸ਼ਹਿਰ ਦੁਆਬੇ ਦੇ ਪਿੰਡ ਕਰੀਹਾ ਪਿੰਡ ਪੈ ਰਿਹਾ ਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਯੂਕੇ ਆਏ ਨੂੰ ਬਾਈ ਜੀ?
ਵੀਰ ਜੀ ਮੈਂ ਆਇਆ ਸੀ ਜਨਵਰੀ ਨਿੰਨਿਆਨਵੇਂ ਦੇ ਵਿੱਚ, ਨੀਅਰਲੀ ਪੱਚੀ ਕੁ ਸਾਲ।
ਨੜਿੰਨਵੇਂ। ਅੱਜ ਤੋਂ ਪੱਚੀ ਸਾਲ ਪਹਿਲਾਂ ਦੇ ਹਾਲਾਤ ਜੋ ਵੀ ਤੁਸੀਂ ਮਤਲਬ ਫੇਸ ਕੀਤਾ, ਕੀ ਚੇਂਜਸ ਤੁਸੀਂ ਵੇਖੇ, ਸਾਡੇ ਦਰਸ਼ਕਾਂ ਨਾਲ ਸ਼ੇਅਰ ਕਰੋ ਜੀ।
ਦੇਖੋ ਜੀ, ਕਿਸੇ ਵੀ ਇਨਸਾਨ ਦੀ ਜਿਹੜੀ ਜ਼ਿੰਦਗੀ ਆ ਉਹ ਐਡੀ ਸੌਖੀ ਕਿਸੇ ਦੀ ਵੀ ਹੈ ਨਹੀਂ ਗੀ।
ਠੀਕ ਹੈ ਜੀ।
ਹਰ ਬੰਦੇ ਨੂੰ ਜਦੋਂ ਇੱਥੇ ਆਉਂਦਾ, ਚਾਹੇ ਕਿਤੇ ਵੀ ਜਾਂਦਾ, ਜਦੋਂ ਜਵਾਨੀ ਤੋਂ ਬਾਅਦ ਕੰਮਕਾਰ ਸਟਾਰਟ ਕਰਦਾ, ਬੜੀਆਂ ਸਟਰਗਲ ਆਉਂਦੀਆਂ ਨੇ। ਆਪਾਂ ਪਿੰਡਾਂ ਦੇ ਵਿੱਚੋਂ ਆਏ ਆ, ਹਾਰਡ ਹੱਥੀਂ ਕੰਮ ਕਰਨ ਵਾਲੇ ਬੰਦੇ ਸੀਗੇ, ਤਾਂ ਇੱਥੇ ਹੱਥੀਂ ਕੰਮ ਕਰਨ ਵਾਲਿਆਂ ਦੀ ਜ਼ਿਆਦਾ ਵੈਲਿਊ ਸੀਗੀ। ਕੰਮਕਾਰ ਬਹੁਤ ਸੀਗੇ ਉਸ ਵੇਲੇ।
ਠੀਕ ਹੈ ਜੀ।
ਜਦੋਂ ਆਉਣਾ ਕਹਿਣਾ ਡਿਮਾਂਡ ਸੀਗੀ ਕੰਮਕਾਰ ਦੀ ਅਤੇ ਵਰਕਰਾਂ ਦੀ, ਅਤੇ ਜਦੋਂ ਆਉਣਾ ਕਹਿਣਾ ਸਾਡੇ ਕੋਲ ਲੈ ਕੇ ਆਓ ਕੰਮ ਕਰਨ ਵਾਸਤੇ, ਸਾਡੇ ਕੋਲ ਲੈ ਕੇ ਆਓ। ਉਹਦੇ ਅਕੋਰਡਿੰਗ ਅਸੀਂ ਫਿਰ ਬੜੀ ਮਿਹਨਤ ਕੀਤੀ ਜੀ ਆਪਣੀ ਜ਼ਿੰਦਗੀ ਦੇ ਵਿੱਚ ਇਹਨਾਂ ਮੰਜ਼ਿਲਾਂ ਤੱਕ ਪਹੁੰਚਣ ਵਾਸਤੇ।
ਓਕੇ। ਤੁਸੀਂ ਇੱਥੇ ਯੂਕੇ ਦੇ ਵਿੱਚ ਕਿਹੜੇ ਵੀਜ਼ੇ 'ਤੇ ਆਏ ਸੀ ਜੀ?
ਮੈਂ ਵਿਆਹ ਕਰਵਾ ਕੇ ਆਇਆ ਸੀਗਾ ਜੀ ਇੰਡੀਆ ਤੋਂ।
ਅੱਛਾ ਜੀ, ਤੁਸੀਂ ਮੈਰਿਜ।
ਹਾਂਜੀ, ਇੰਡੀਆ 'ਚ ਵਿਆਹ ਹੋਇਆ ਸੀ ਮੇਰਾ, ਇੱਥੋਂ ਗਏ ਸੀ ਮੈਂ।
ਠੀਕ ਹੈ ਜੀ। ਜਿਹੜੇ ਤੁਸੀਂ ਪੱਚੀ ਸਾਲ ਪਹਿਲਾਂ ਦੇ ਹਾਲਾਤ ਦੱਸ ਰਹੇ ਹੋ, ਉਸ ਹਾਲਾਤਾਂ ਦੇ ਵਿੱਚ ਤੁਸੀਂ ਕਹਿ ਰਹੇ ਸੀ ਵੀ ਕੰਮਕਾਰ ਦੀ ਬੜੀ ਡਿਮਾਂਡ ਸੀਗੀ, ਕੰਮਕਾਰ ਬੜੇ ਸੀਗੇ ਇੱਥੇ।
ਹਾਂਜੀ,
ਅੱਜ ਦੇ ਉਸ ਅਕੋਰਡਿੰਗ ਹਾਲਾਤ ਹੈ ਕੰਮਾਂ ਦੇ?
ਤੁਹਾਨੂੰ ਪਤਾ ਵੀ ਚਾਹੇ ਹਾਲਾਤ ਬਦਲ ਗਏ ਬਿਲਕੁਲ, ਇੰਡਸਟਰੀ ਇੱਥੇ ਬੰਦ ਹੋ ਗਈ ਆ, ਅਤੇ ਉਹਦੇ ਅਕੋਰਡਿੰਗ ਹੁਣ ਕੰਮਕਾਰ ਬਹੁਤ ਘੱਟ ਗਏ ਨੇ।
ਓਕੇ।
ਚਾਹੇ ਘੱਟ ਗਏ ਨੇ ਕੰਮਕਾਰ ਜਾਂ ਦੁਨੀਆ ਜ਼ਿਆਦਾ ਆ ਗਈ ਇੱਥੇ।
ਓਕੇ।
ਸਟੂਡੈਂਟਸ ਇਹਨਾਂ ਨੂੰ ਜ਼ਰੂਰਤ ਸੀਗੀ, ਸਟੂਡੈਂਟਸ ਆ ਬਹੁਤ ਗਏ ਆ। ਕਿਸੇ ਵੀ ਸ਼ਹਿਰ ਦੇ ਵਿੱਚ ਜਦੋਂ ਯਕਦਮ ਕੁਝ ਜ਼ਿਆਦਾ ਲੋਕ ਆ ਜਾਣ, ਫਿਰ ਥੋੜ੍ਹਾ ਜਿਹਾ ਕੰਮਾਂ ਕਾਰਾਂ ਨੂੰ ਸਾਲ ਦੋ ਸਾਲ ਲੱਗ ਜਾਂਦੇ ਐਡਜਸਟਮੈਂਟ ਹੁੰਦਿਆਂ ਨੂੰ।
ਅ, ਅਗਰ ਕੋਈ ਵੀ ਸਟੂਡੈਂਟ ਇੰਡੀਆ ਤੋਂ, ਪਾਕਿਸਤਾਨ ਤੋਂ ਜਾਂ ਕਿਤੇ ਵੀ ਯੂਕੇ ਆਉਣਾ ਚਾਹੁੰਦਾ, ਤੁਹਾਡੇ ਤ- ਅ, ਤਜਰਬੇ ਦੇ ਮੁਤਾਬਕ ਉਹਨਾਂ ਲਈ ਕੀ ਗਾਈਡਲਾਈਨਸ ਨੇ?
ਦੇਖੋ, ਜਿਹੜਾ ਬੱਚਾ ਇੱਥੇ ਆਉਣਾ ਚਾਹੁੰਦਾ ਆ, ਜੀ ਸਦਕੇ ਇੱਥੇ ਆਓ, ਜਿਨ੍ਹਾਂ ਨੇ ਤਰੱਕੀਆਂ ਕਰਨੀਆਂ ਆ। ਹਰ ਬੰਦਾ ਚਾਹੁੰਦਾ ਵੀ ਅਸੀਂ ਕੁਛ ਨਾ ਕੁਛ ਕਰੀਏ, ਚੰਗੀਆਂ ਚੰਗੇ ਮੁਲਕ ਆ, ਹਰ ਚੀਜ਼ ਦੀ ਸਹੂਲਤ ਆ, ਪਰ ਅਸੀਂ ਇੰਨਾ ਕੁ ਤਿਆਰ ਹੋ ਕੇ ਆਈਏ ਵੀ ਸਾਨੂੰ ਇਹਨਾਂ ਮੁਲਕਾਂ ਦੇ ਵਿੱਚ ਬੜੀ ਮਿਹਨਤ ਕਰਨੀ ਪੈਣੀ ਆ।
ਠੀਕ ਹੈ ਜੀ।
ਜਦੋਂ ਬੱਚੇ ਉੱਥੋਂ ਪੜ੍ਹਦੇ ਆ, ਆ ਤਕਰੀਬਨ ਦੋ ਕੁ ਹਜ਼ਾਰ ਤੋਂ ਬਾਅਦ ਵਾਲੇ ਜਿੰਨੇ ਵੀ ਬੱਚੇ ਆ, ਉਹਨਾਂ ਨੂੰ ਪਹਿਲਾਂ ਤਾਂ ਉੱਥੇ ਪੜ੍ਹਾਈ ਕਰਦਿਆਂ ਨੂੰ ਹੀ, ਫਿਰ ਉਸ ਤੋਂ ਬਾਅਦ ਸ਼ਾਮ ਨੂੰ ਟਿਊਸ਼ਨਾਂ ਪੜ੍ਹਦਿਆਂ ਨੂੰ ਹੀ, ਮੈਨੂੰ ਨਹੀਂ ਲੱਗਦਾ ਵੀ ਉਹਨਾਂ ਕੋਲ ਕੁਛ ਖੇਡਣ ਵਾਸਤੇ ਜਾਂ ਜ਼ਿੰਦਗੀ ਜੀਣ ਵਾਸਤੇ ਕੁਛ ਥੋੜ੍ਹਾ ਜਿਹਾ ਵੀ ਟਾਈਮ ਬਚਦਾ।
ਹਾਂਜੀ,
ਉਹਨੂੰ ਕੁਛ ਕੰਮ ਕਰਨ ਦਾ ਮੌਕਾ ਹੀ ਨਹੀਂ ਮਿਲਿਆ।
ਠੀਕ ਹੈ ਜੀ,
ਅਤੇ ਉਹ ਫਿਰ ਜਦੋਂ ਇੱਥੇ ਆ ਜਾਂਦੇ ਆ, ਯਕਦਮ ਜ਼ਿੰਮੇਵਾਰੀਆਂ ਸਾਰੀਆਂ ਸਿਰ ਦੇ ਉੱਪਰ ਪੈ ਜਾਂਦੀਆਂ।
ਠੀਕ ਹੈ ਜੀ,
ਜਦੋਂ ਜ਼ਿੰਮੇਵਾਰੀਆਂ ਪੈ ਜਾਂਦੀਆਂ, ਫਿਰ ਉਹਨਾਂ ਨੂੰ ਲੱਗਦਾ ਵੀ ਵੀ ਅਸੀਂ ਹੁਣ ਕੀ ਕਰੀਏ। ਉਹਨਾਂ ਹਾਲਾਤਾਂ 'ਚ ਫਿਰ ਨਿਆਣੇ ਥੋੜ੍ਹੇ ਜਿਹਾ ਘਬਰਾ ਜਾਂਦੇ ਆ।
ਠੀਕ ਹੈ ਜੀ।
ਅਤੇ ਬੱਚਿਆਂ ਨੂੰ ਇਹੀ ਆ ਵੀ ਘਬਰਾਓ ਨਾ, ਟਾਈਮ ਤਾਂ ਲੱਗਦਾ ਹੀ ਲੱਗਦਾ।
ਤੁਹਾਡੇ ਕਹਿਣ ਦਾ ਮਤਲਬ ਇਹ ਹੈ ਵੀ ਯੂਕੇ ਆਉਣ ਤੋਂ ਪਹਿਲਾਂ ਜਾਂ ਕਿਸੇ ਵੀ ਹੋਰ ਕੰਟਰੀ 'ਚ ਆਪਣਾ ਘਰ ਛੱਡਣ ਤੋਂ ਪਹਿਲਾਂ ਉਹਨਾਂ ਨੂੰ ਐਕਸਪੀਰੀਅੰਸ ਜਾਂ ਉਹਨਾਂ ਕੋਲ ਕੋਈ ਸਕਿੱਲ ਹੋਣੇ ਚਾਹੀਦੇ ਆ।
ਸਾਡੇ ਮੇਰੇ ਵੱਲੋਂ ਪਰਸਨਲੀ ਤੌਰ 'ਤੇ ਇਹੀ ਆ ਵੀ ਕੁਛ ਛੇ ਮਹੀਨੇ ਸਾਲ ਬੱਚੇ ਨੂੰ ਉੱਥੇ ਕਿਸੇ ਨਾ ਕਿਸੇ ਕੰਮ 'ਚ ਜ਼ਰੂਰ ਭੇਜੋ, ਤਾਂ ਕਿ ਉਹਨੂੰ ਪਤਾ ਲੱਗੇ ਵੀ ਕੰਮ ਵੀ ਕਰਨਾ ਪੈਣਾ, ਕਿਉਂਕਿ ਪੜ੍ਹਦਾ ਤੇ ਪੜ੍ਹਾਈ 'ਚ ਅਤੇ ਕੰਮ 'ਚ ਫਰਕ ਬਹੁਤ ਆ।
ਓਕੇ, ਠੀਕ ਹੈ ਜੀ।
ਅਤੇ ਕਿਉਂਕਿ ਉਹ ਜਦੋਂ ਵੱਡੇ ਹੁੰਦੇ ਆ, ਉਹ ਪੜ੍ਹਾਈ ਦੇ ਵਿੱਚ ਹੀ ਹੁੰਦੇ ਵੱਡੇ, ਅਤੇ ਜਦੋਂ ਕੋਈ ਕੰਮ ਕਰਨਾ ਪੈਂਦਾ, ਇੱਥੇ ਕਿਸੇ ਵੀ ਸਕਿੱਲ ਦੀ ਕੀਮਤ ਹੈਗੀ ਆ।
ਜਿੱਦਾਂ ਆਪਾਂ ਸੋਸ਼ਲ ਮੀਡੀਆ ਦੇ ਉੱਤੇ ਵੇਖਦੇ ਹਾਂ ਵੀ ਹਾਲਾਤਾਂ ਦੇ ਬਾਰੇ ਜਦੋਂ ਜਾਣੂ ਕਰਾਇਆ ਜਾਂਦਾ ਗਾ ਵੀ ਬਹੁਤ ਨੈਗੇਟਿਵ ਹਾਲਾਤ ਦਿਖਾਏ ਜਾਂਦੇ ਆ, ਐਕਚੁਅਲ ਦੇ ਵਿੱਚ ਰਿਐਲਿਟੀ ਹੈ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਵਿਹਲੇ ਬੰਦੇ ਉਹ ਫਿਰ ਇੱਦਾਂ ਦੀਆਂ ਚੀਜ਼ਾਂ ਫੈਲਾਉਂਦੇ ਆ। ਜਿਹੜੇ ਹਾਰਡ ਵਰਕਰ ਹੈਗੇ ਨੇ, ਉਹ ਛੋਟੀਆਂ ਮੋਟੀਆਂ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੇ, ਉਹ ਕੁਛ ਨਾ ਕੁਛ ਸਟਰਗਲ ਕਰਨੀ ਹੀ ਪੈਣੀ ਆ।
ਠੀਕ ਹੈ ਜੀ,
ਉਸ ਚੀਜ਼ ਨੂੰ ਲੈ ਕੇ ਕੋਈ ਨੈਗੇਟਿਵਿਟੀ ਨਾ ਜ਼ਿਆਦਾ ਫੈਲਾਈ ਜਾਵੇ। ਹਾਂ, ਜਿਹੜੇ ਮੇਰੀ ਤਾਂ ਇੱਕ ਰਿਕੁਐਸਟ ਆ ਜੀ ਸਾਰਿਆਂ ਅੱਗੇ ਕਿ ਜਦੋਂ ਆਪਾਂ ਬੱਚਿਆਂ ਨੂੰ ਭੇਜਦੇ ਹਾਂ ਬਾਹਰ, ਜੇ ਇਕੱਲੀਆਂ ਲੜਕੀਆਂ ਨੂੰ ਭੇਜਦੇ ਹਾਂ ਤਾਂ ਵੀ ਉਹਨਾਂ ਨੂੰ ਕੋਸ਼ਿਸ਼ ਕਰੋ ਵੀ ਇਕੱਲੀਆਂ ਲਈ ਬਹੁਤ ਹਾਰਡ ਆ।
ਓਕੇ,
ਜੇ ਉਹ ਫਿਰ ਵੀ ਕੱਲ੍ਹ ਨੂੰ ਜਾਂ ਹੋਰ ਛੇ ਮਹੀਨਿਆਂ ਨੂੰ, ਦੋ ਸਾਲਾਂ ਨੂੰ ਇੰਨਾ ਕੁਛ ਕਰਨ ਤੋਂ ਬਾਅਦ ਫਿਰ ਵੀ ਉਹਨਾਂ ਦੀ ਮੈਰਿਜ ਕਰਨੀ ਆ, ਬੈਟਰ ਆ ਵੀ ਤੁਸੀਂ ਜੇ ਉਹਨਾਂ ਦੀ ਮੈਰਿਜ ਕਰਕੇ ਭੇਜ ਦਿਓ ਤਾਂ ਮੈਂ ਕਹਿੰਦਾ ਵੀ ਕੁਛ ਜ਼ਿਆਦਾ ਮੈਂ ਆਪਣੇ ਵੱਲੋਂ ਪਰਸਨਲ ਤੌਰ ਦੇ ਉੱਤੇ ਆ ਵੀ ਸ਼ਾਇਦ ਦੋ ਜਣੇ ਵਧੀਆ ਸਟਰਗਲ ਕਰਕੇ ਆਪਣੀ ਲਾਈਫ ਨੂੰ ਬਣਾ ਲੈਣਗੇ।
ਠੀਕ ਹੈ,
ਜਿਹੜੇ ਸਟੂਡੈਂਟਸ ਆਏ ਆ, ਉਹਨਾਂ ਦੀਆਂ ਦੇਖੋ ਕਿੰਨੀਆਂ ਕਿੰਨੀਆਂ ਫੀਸਾਂ ਆ।
ਠੀਕ ਹੈ ਜੀ,
ਇਕੱਲੀ ਇੱਕ ਜਾਂ ਕੁੜੀ ਲਾ ਲਓ ਜਾਂ ਮੁੰਡਾ ਆ, ਇਕੱਲਾ ਨਹੀਂ ਅਫੋਰਡ ਕਰ ਸਕਦਾ।
ਓਕੇ,
ਵੀਹ ਘੰਟੇ ਚਲੋ ਜੇ ਕੰਮ ਮਿਲ ਵੀ ਜਾਊਗਾ ਕਿਸੇ ਵਜ੍ਹਾ ਨਾਲ, ਵੀਹ ਘੰਟੇ ਦੇ ਨਾਲ ਉਸ ਬੱਚੇ ਦੇ ਖਰਚੇ ਨਹੀਂ ਪੂਰੇ ਹੁੰਦੇ ਕਿ ਉਹ ਫੀਸਾਂ ਕਿੱਥੋਂ ਦਊਗਾ।
ਠੀਕ ਹੈ ਜੀ,
ਦੇਖੋ, ਬੱਚੇ ਤਾਂ ਬੱਚੇ ਆ, ਪਰ ਜਿਹੜੇ ਪਿੱਛੇ ਬੈਠੇ ਸਿਆਣੇ ਬੰਦੇ ਆ, ਜਿਹੜੇ ਪੇਰੈਂਟਸ ਆ, ਉਹਨਾਂ ਨੂੰ ਇੰਨਾ ਕੁ ਜ਼ਰੂਰ ਸੋਚਣਾ ਚਾਹੀਦਾ ਵੀ ਆਪਾਂ ਭੇਜਣ ਲੱਗੇ ਆ ਵੀ ਜਾਂ ਤਾਂ ਇਹਨਾਂ ਦੀਆਂ ਫੀਸਾਂ ਦਾ ਫਿਰ ਮਗਰ ਅਰੇਂਜਮੈਂਟ ਰੱਖੀਏ ਆਪਾਂ, ਨਹੀਂ, ਸਾਨੂੰ ਖੁਦ ਨੂੰ ਪਤਾ ਆ ਵੀ ਇਹ ਫਿਰ ਹਾਲਾਤ ਗਲਤ ਹੋਣੇ ਹੀ ਹੋਣੇ ਆ, ਕਿਉਂਕਿ ਕਿਸੇ ਦੀ ਦੋ ਸਾਲ ਦੀ ਪੜ੍ਹਾਈ ਆ, ਕਿਸੇ ਦੀ ਤਿੰਨ ਸਾਲ ਦੀ ਆ, ਜਿਹੜੀ ਸਾਲ ਦੀ ਵੀ ਆ ਉਹ ਵੀ ਅਠਾਰਾਂ ਮਹੀਨੇ ਲੱਗ ਜਾਂਦੇ ਆ ਜੀ।
ਠੀਕ ਹੈ, ਓਕੇ,
ਅਤੇ ਉਹ ਬੱਚਿਆਂ ਦਾ ਬਹੁਤ ਔਖਾ ਆ। ਅਤੇ ਇਹ ਸਾਡੀ ਇੱਕ ਹੱਥ ਜੋੜ ਕੇ ਬੇਨਤੀ ਆ ਵੀ ਬੱਚਿਆਂ ਲਈ ਵੀ ਤੁਸੀਂ ਆਉਣਾ ਆ, ਜੀ ਸਦਕੇ ਆਓ। ਕੋਈ ਕਿਸੇ ਦੀ ਕਿਸਮਤ ਨੂੰ ਰੋਕ ਨਹੀਂ ਸਕਦਾ, ਪਰ ਕਿਸਮਤ ਦੇ ਨਾਲ ਨਾਲ ਜਿੰਨੀ ਕੁ ਪਰਮਾਤਮਾ ਨੇ ਸਮਝ ਬਖਸ਼ੀ ਆ ਹਰ ਇੱਕ ਨੂੰ, ਪਰ ਉਹਦਾ ਵੀ ਇਸਤੇਮਾਲ ਕਰਨਾ ਚਾਹੀਦਾ।
ਠੀਕ ਹੈ ਜੀ, ਬਿਲਕੁਲ। ਹਰ ਪੱਖ ਤੋਂ ਅਗਰ ਆਪਾਂ ਜਾਣੂ ਹੋਵਾਂਗੇ, ਆਪਾਂ ਇਨਫੋਰਮੇਸ਼ਨ ਰੱਖਾਂਗੇ ਤਾਂ ਉਹ ਆਪਣੇ ਲਈ ਈਜ਼ੀ ਹੋ ਜਾਊਗਾ। ਵੀ ਅੱਜ ਦੀ ਡੇਟ ਦੇ ਵਿੱਚ ਕੋਈ ਵੀ ਬੱਚਾ ਅਗਰ ਆਪਣੇ ਇੱਥੇ ਕੋਈ ਟਾਰਗੇਟ ਲੈ ਕੇ ਪੂਰਾ ਆਉਂਦਾ, ਹਾਲਾਤਾਂ ਦੇ ਮੁਤਾਬਕ ਉਹ ਆਪਣਾ ਟਾਰਗੇਟ ਪੂਰਾ ਕਰ ਸਕਦਾ ਜੀ?
ਮਿਹਨਤੀ ਬੱਚਾ ਹੋਵੇ ਔਰ ਕਿਸਮਤ ਸਾਥ ਦੇਵੇ ਤੇ ਬੱਚਾ ਕੀ ਨਹੀਂ ਕਰ ਸਕਦਾ।
ਠੀਕ ਹੈ ਜੀ।
ਪਹਿਲਾਂ ਤਾਂ ਦੁਨੀਆ ਆਜ਼ਾਦੀ ਬਣੀ ਹੋਈ ਆ, ਸਮੇਂ-ਸਮੇਂ ਨਾਲ ਹਰ ਬੱਚੇ ਨੇ ਆਪਣੇ ਆਪ ਨੂੰ ਚਲਾਇਆ ਔਰ ਕਾਮਯਾਬੀਆਂ ਪਾਈਆਂ, ਕਰ ਸਕਦਾ ਜੀ।
ਮਤਲਬ ਅੱਜ ਤੋਂ ਪੱਚੀ ਸਾਲ ਪਹਿਲਾਂ ਜਦੋਂ ਤੁਸੀਂ ਇੱਥੇ ਆਏ ਸੀ, ਤੁਸੀਂ ਕਿੱਥੋਂ ਸਟਾਰਟਿੰਗ ਕੀਤੀ ਸੀ ਤੇ ਅੱਜ ਤੁਸੀਂ ਕਿੱਥੇ ਸਟੈਂਡ ਕਰਦੇ ਹੋਗੇ?
ਦੇਖੋ ਜੀ, ਜਦੋਂ ਬੱਚਾ ਘਰੋਂ ਚੱਲਦਾ ਆ, ਕਿਹੜਾ ਕੋਲ ਕੁਛ ਲੈ ਕੇ ਆਉਂਦਾ ਜ਼ਿਆਦਾ? ਜੋ ਵੀ ਕੋਈ ਜਿੰਨੀ ਕੁ ਪੋਕਟ ਅਲਾਓ ਕਰਦੀ ਆ ਉਹਨਾਂ ਕੁ ਲੈ ਕੇ ਆਉਂਦਾ, ਜੇਬ ਖਰਚਾ ਮਾੜਾ ਮੋਟਾ। ਕੰਮ ਕਰਕੇ ਬੰਦਾ ਇੱਥੇ ਹਰ ਆਪਣੇ ਮਨ ਦੀ ਇੱਛਾ ਤੇ ਹਰ ਮੰਜ਼ਿਲ 'ਤੇ ਪਹੁੰਚ ਸਕਦਾ। ਮਿਹਨਤ ਕਰੋ।
ਠੀਕ ਹੈ ਜੀ।
ਪਹਿਲਾਂ ਤਾਂ ਜੇਬ 'ਚ ਪੈਸਾ ਨਹੀਂ ਹੁੰਦਾ, ਮਿਹਨਤ ਕਰੋਗੇ ਤਾਂ ਪੈਸਾ ਆਊਗਾ।
ਅੱਜ ਤੋਂ ਪੱਚੀ ਸਾਲ ਪਹਿਲਾਂ ਤੁਸੀਂ ਯੂਕੇ ਆਏ ਸੀ, ਤੁਸੀਂ ਕਿੱਥੋਂ ਸ਼ੁਰੂ ਕੀਤਾ ਸੀ? ਸਟਾਰਟਿੰਗ ਤੁਸੀਂ ਆਪਣੇ ਕਰੀਅਰ ਦੀ ਕਿੱਥੋਂ ਕੀਤੀ ਸੀ?
ਹਾਂਜੀ, ਮੈਨੂੰ ਅੱਜ ਵੀ ਚੇਤੇ ਆ, ਮੈਂ ਆਪਣੇ ਇੱਥੇ ਕੱਪੜੇ ਦੀ ਫੈਕਟਰੀ ਸੀ, ਫੈਬਰੀ ਚੌਦਾਂ ਫੈਬਰੀ ਵੈਲਨਟਾਈਨ ਵਾਲੇ ਦਿਨ ਪਹਿਲੇ ਦਿਨ ਮੈਂ ਕੰਮ 'ਤੇ ਗਿਆ ਸੀਗਾ ਜੀ। ਅਤੇ ਉਸ ਤੋਂ ਬਾਅਦ ਦੋ ਹਜ਼ਾਰ ਚੌਦਾਂ 'ਚ ਫਿਰ ਮੈਂ ਆਪਣੀ ਫੈਕਟਰੀ ਖੋਲ੍ਹ ਲਈ ਸੀ ਕੱਪੜੇ ਦੀ।
ਠੀਕ ਹੈ ਜੀ।
ਅਤੇ ਉਸ ਦੇ ਨਾਲ ਨਾਲ ਜਿਵੇਂ ਐਕਸਟਰਾ ਟਾਈਮ ਹੋਣਾ, ਅਸੀਂ ਬਿਲਡਿੰਗ ਲਾਈਨ ਦਾ ਵੀ ਕੰਮ ਕਰਦੇ ਰਹੇ। ਫਿਰ ਉਸ ਤੋਂ ਬਾਅਦ ਹੁਣ ਪਰਮਾਤਮਾ ਨੇ ਸਮਾਂ ਆਇਆ, ਡਿਊਟੀ ਲਾਤੀ ਆ ਜੀ ਵੈਨਿਊ ਨੂੰ ਚਲਾਉਣ ਦੀ।
ਇੰਡੀਆ ਦਾ ਕੀ ਮਿਸ ਕਰਦੇ ਹੋ?
ਕੋਈ ਕੋਈ ਵੀ ਇਨਸਾਨ ਆ, ਉਹ ਜਿਸ ਕੰਟਰੀ ਦੇ ਵਿੱਚ ਜਨਮ ਲੈਂਦਾ, ਬਚਪਨ ਗੁਜ਼ਾਰਦਾ, ਉਸ ਕੱਲੀ ਕੱਲੀ ਚੀਜ਼ ਦੇ ਨਾਲ ਉਹਦਾ ਮੋਹ ਹੁੰਦਾ ਜੀ।
ਬਿਲਕੁਲ।
ਪਰਿਵਾਰਕ ਜੀ, ਆਂਢ ਗੁਆਂਢ ਜਿਨ੍ਹਾਂ ਨਾਲ ਵੱਡਾ ਹੁੰਦਾ, ਉਹਨਾਂ ਹਰ ਚੀਜ਼ਾਂ ਨੂੰ ਮਿਸ ਕਰਦਾ, ਦੇਖਣਾ ਚਾਹੁੰਦਾ ਫਿਰ ਜਾ ਕੇ ਵਾਪਸ ਵੀ ਮੈਂ ਮਿਹਨਤ ਕੀਤੀ ਆ, ਫਿਰ ਜਾ ਕੇ ਦੇਖਾਂ।
ਠੀਕ ਹੈ, ਠੀਕ ਹੈ। ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਪ੍ਰੋਗਰਾਮ ਦੇ ਵਿੱਚ ਆਉਣ ਦੇ ਲਈ। ਤੁਸੀਂ ਬਹੁਤ ਵਧੀਆ ਇਨਫੋਰਮੇਸ਼ਨ ਦਿੱਤੀ। ਬਹੁਤ ਬਹੁਤ ਮਿਹਰਬਾਨੀ।
Thank you, thank you.
ਸਤਿ ਸ਼੍ਰੀ ਅਕਾਲ ਜੀ।